ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ, ਸਤਿ ਸ਼੍ਰੀ ਨਰਿੰਦਰ ਸਿੰਘ।
ਕੀ ਨਾਮ ਆ ਸਰ ਤੁਹਾਡਾ? ਕਿੱਥੋਂ ਆਏ ਹੋ?
ਮਲਕਪੁਰ ਤੋਂ।
ਅੱਛਾ ਜੀ, ਕੀ ਪ੍ਰੋਬਲਮ ਸੀ ਤੁਹਾਨੂੰ?
ਮੈਨੂੰ ਗੋਡਿਆਂ 'ਚ ਪ੍ਰੋਬਲਮ ਸੀ ਤੇ ਨਾਲੇ ਲੱਕ ਬਹੁਤ ਦਰਦ ਕਰਦਾ ਸੀਗਾ।
ਅੱਛਾ ਜੀ, ਪਹਿਲਾਂ ਕਿੱਥੋਂ ਕਿੱਥੋਂ ਦਵਾਈ ਖਾਧੀ?
ਪਹਿਲਾਂ ਬਹੁਤ ਜਗ੍ਹਾ ਤੋਂ ਖਾਧੀ ਹੈ ਦਵਾਈ, ਹੁਸ਼ਿਆਰਪੁਰ ਤੋਂ ਖਾਧੀ, ਨਵੇਂ ਸ਼ਹਿਰ ਤੋਂ, ਲੁਧਿਆਣੇ ਤੋਂ ਵੀ।
ਅੱਛਾ ਜੀ, ਹੁਣ ਅੱਛਾ ਜੀ, ਹੁਣ ਕਿੱਥੋਂ ਖਾਂਦੇ ਹੋ?
ਫਗਵਾੜੇ ਤੋਂ ਵੀ। ਹੁਣ ਗੁਰੂ ਨਾਨਕ ਚੈਰੀਟੇਬਲ ਟਰਸਟ ਸਾਡੇ ਉੱਥੇ ਫਗਵਾੜੇ ਆਪਣੇ ਨਰੂੜ ਖੁੱਲਿਆ ਜੀ ਲਾਗੇ। ਉੱਥੋਂ ਖਾਣਾ ਦਵਾਈ।
ਕਿੰਨਾ ਕੁ ਫਰਕ ਆ ਤੁਹਾਨੂੰ?
ਉਹਦੇ ਨਾਲ ਮੈਨੂੰ ਹੈਗਾ 80% ਪੈਸੇ ਫਰਕ।
ਅੱਛਾ ਜੀ।
ਹਾਂਜੀ।
ਠੀਕ, ਕਿੰਨਾ ਟਾਈਮ ਹੋ ਗਿਆ ਦਵਾਈ ਖਾਂਦੇ ਨੂੰ?
ਦਵਾਈ ਤਾਂ ਮੈਂ ਦੋ ਤਿੰਨ ਕੁ ਵਾਰੀ ਲੈਣ ਗਿਆ ਸੀਗਾ ਬਸ, ਤਾਂ ਮੈਨੂੰ ਫਰਕ ਪੈ ਗਿਆ।
ਠੀਕ ਹੈ, ਕਿੱਥੋਂ ਪਤਾ ਲੱਗਾ ਸੀ ਤੁਹਾਨੂੰ ਇੱਥੇ ਬਾਰੇ ਜਿੱਦਾਂ?
ਇਹ ਸਾਡੇ ਪਿੰਡ ਦਾ ਇੱਕ ਮੁੰਡਾ ਜੀ, ਉਹ ਇੱਥੇ ਉਦਘਾਟਨ ਕਰਨ ਆਇਆ ਸੀਗਾ, ਉਹਨੇ ਦੱਸਿਆ ਸੀ ਮੈਨੂੰ।
ਠੀਕ ਆ ਜੀ।
ਆਮ ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਆ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ ਵੀ ਦਵਾਈ ਹੋਰ ਕਿਤੋਂ ਨਾ ਖਾਓ ਤੁਸੀਂ, ਤੁਹਾਨੂੰ ਕਿਤੋਂ ਆਰਾਮ ਨਹੀਂ ਜੇ ਆਉਂਦਾ ਤਾਂ ਇੱਥੇ ਗੁਰੂ ਨਾਨਕ ਚੈਰੀਟੇਬਲ ਟਰਸਟ ਨਰੂੜ ਪਿੰਡ ਖੁੱਲ੍ਹਿਆ ਹੋਇਆ, ਉੱਥੋਂ ਖਾਓ ਦਵਾਈ, ਤੁਹਾਨੂੰ ਜ਼ਰੂਰ ਫਰਕ ਪਊਗਾ।
ਧੰਨਵਾਦ।
ਧੰਨਵਾਦ ਜੀ।